ਪਰ ਅੱਜ ਮੈਂ ਚਾਹੁੰਦਾ ਸੀ ਕਿ ਸਾਰੇ ਜਿੰਨੇ ਵੀ ਸਾਡੇ ਵਪਾਰੀ ਨੇ, ਵਿਦਵਾਨ ਨੇ ਤੇ ਇੰਡਸਟਰੀਲਿਸਟ ਨੇ, ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਬੈਠ ਕੇ ਇਕੱਠੇ ਗੱਲ ਕਰ ਲਈਏ, ਇਹਨਾਂ ਦੀਆਂ ਸਮੱਸਿਆਵਾਂ ਸੁਣ ਲਈਏ।
ਤੇ ਪੰਜਾਬ ਦੇ ਕਿਸਾਨ ਬੜੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਮਜ਼ਦੂਰ ਉਸ ਤੋਂ ਵੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ ਤੇ ਵਪਾਰੀ ਵੀ ਸਮੱਸਿਆਵਾਂ ਦਾ, ਦਿੱਕਤਾਂ ਦਾ ਬਹੁਤ ਵੱਡਾ ਸਾਹਮਣਾ ਕਰ ਰਹੇ ਹੈ।
ਕੱਲ੍ਹ ਨੂੰ ਅਸੀਂ ਵਿਜ਼ਨ ਡਾਕੂਮੈਂਟ ਬਣਾਉਣਾ ਤੇ ਅਸੀਂ ਉਹ ਇਹਨਾਂ ਦੀਆਂ ਸਮੱਸਿਆਵਾਂ ਵਿਜ਼ਨ ਡਾਕੂਮੈਂਟ ਦੇ ਵਿੱਚ ਪਾਈਏ, ਜੋ ਅਸੀਂ ਚੋਣ ਮੈਨੀਫੈਸਟੋ ਬਣਾਉਣਾ ਉਹਦੇ ਵਿੱਚ ਬਣਾਈਏ। ਅਸੀਂ ਲੋਕਾਂ ਦੇ ਵਿੱਚ ਜਾ ਕੇ ਕਰਨਾ ਚਾਹੁੰਦੇ ਹਾਂ। ਇਹ ਇੱਥੇ ਨਹੀਂ, ਹਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ।
ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਸਾਨੂੰ ਲੋੜ ਹੈ ਇਸ ਗੱਲ ਦੀ ਤਾਂ ਕਿ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਸੇਫਟੀ, ਸਿਕਿਉਰਿਟੀ ਔਰ ਟੋਟਲੀ ਓਵਰਆਲ ਆਪਾਂ ਉਮੀਦ ਰੱਖਦੇ ਹਾਂ ਕਿ ਕਿਸ ਤਰ੍ਹਾਂ ਭਵਿੱਖ ਉਜਵਲ ਹੋਵੇ।
ਇਹਨਾਂ ਦੀ ਸੋਚ ਸੀਗੀ ਕਿ ਆਪਾਂ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰ ਦੇ ਪੁਜਾਰੀ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਉੱਥੇ ਜ਼ਿਮੀਂਦਾਰਾਂ ਕੋਲ ਕੁਛ ਨਾ ਰਿਹਾ, ਉਹਨਾਂ ਨੂੰ ਵੀ ਕੀ ਦੇਣਗੇ ਉਹ।
ਤੇ ਅੱਜ ਟ੍ਰੇਡ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਖਤਮ ਹੀ ਹੋ ਗਿਆ ਲਗਭਗ।
ਜਿਹੜੇ ਵਿਜ਼ਨਰੀ ਬੰਦੇ ਨੇ, ਸਿਆਣੇ ਬੰਦੇ ਨੇ, ਅਗਾਂਹ ਵਧੂ ਬੰਦੇ ਨੇ, ਵਪਾਰੀ ਨੇ ਤੇ ਵਿਦਵਾਨ ਨੇ, ਉਹਨਾਂ ਸਾਰਿਆਂ ਦੀ ਸਲਾਹ ਲਈ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਮੈਨੀਫੈਸਟੋ ਬਣਾਉਣਾ ਚਾਹੀਦਾ ਹੈ, ਕੀ ਵਿਜ਼ਨ ਡਾਕੂਮੈਂਟ ਹੋਣਾ ਚਾਹੀਦਾ ਹੈ, ਤਾਂ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਜਿੰਨਾ ਕੁਝ ਇਹਨਾਂ ਨੂੰ ਪਤਾ ਹੈ ਉਹ ਸ਼ਾਇਦ ਦੂਜਿਆਂ ਨੂੰ ਨਹੀਂ ਪਤਾ ਹੁੰਦਾ। ਇਹ ਆਪਣੇ ਪਿੰਡੇ ਤੇ ਹੰਢਾਉਂਦੇ ਨੇ।
ਮੈਨੀਫੈਸਟੋ 'ਚ ਅਸੀਂ ਆਪਣੇ ਜਿਹੜੇ ਵਰਗ ਬਾਰੇ ਦੱਸਿਆ ਪਾਰਟੀ ਪ੍ਰਧਾਨ ਨੂੰ ਵੀ ਜਿਹੜਾ ਮੈਨੀਫੈਸਟੋ ਹੈ ਉਹ 'ਚ ਸਾਡੇ ਜਿਹੜੀਆਂ ਕੁਝ ਮੰਗਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਜਿਹੜੇ ਸਾਡੇ ਅਗਰਵਾਲ ਪਰਿਵਾਰ ਬਹੁਤ ਹੀ ਕੁਝ ਗਰੀਬੀ ਰੇਖਾ 'ਚ ਪਰਿਵਾਰ ਨੇ, ਜਿਨ੍ਹਾਂ ਦੀ ਕੋਈ ਸਰਕਾਰ ਕਦੇ, ਕੋਈ ਸਰਕਾਰ ਨੇ ਕਦੇ ਬਾਂਹ ਨਹੀਂ ਫੜੀ, ਤਾਂ ਵੀ ਉਹਨਾਂ ਦੀ ਇਸ ਪਾਰਟੀ ਬਾਂਹ ਫੜੂਗੀ।
ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ ਦੇ ਹੇਠ ਵਪਾਰੀ ਵਰਗ, ਦੁਕਾਨਦਾਰ, ਡਾਕਟਰ, ਬੁੱਧੀਜੀਵੀ, ਸੀਨੀਅਰ ਸਿਟੀਜ਼ਨ ਤੇ ਹੋਰ ਵੱਖ-ਵੱਖ ਛੋਟੇ ਤੋਂ ਬੜੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਬੁਲਾਇਆ ਹੋਇਆ ਸੀ, ਮੰਦਰਾਂ ਦੇ ਪੁਜਾਰੀਆਂ ਨੂੰ ਬੁਲਾਇਆ ਹੋਇਆ ਸੀ ਉਹਨਾਂ ਦੇ ਵਿਚਾਰ ਜਾਣਨ ਵਾਸਤੇ, ਕਿਉਂਕਿ ਆਹ 3.5 ਸਾਲਾਂ ਦੇ ਵਿੱਚ ਤੇ ਪਿਛਲੇ 5 ਸਾਲ ਕਾਂਗਰਸ ਦੇ ਵਿੱਚ ਜੋ ਲੋਕਾਂ ਨੇ ਸੰਤਾਪ ਝੱਲਿਆ, ਉਹ ਬਹੁਤ ਦੁਖੀ ਸੀ।
ਆਨਲਾਈਨ ਸ਼ਾਪਿੰਗ ਨੇ ਬਹੁਤ ਵੱਡਾ ਵਪਾਰੀਆਂ ਦਾ ਨੁਕਸਾਨ ਕੀਤਾ ਹੈਗਾ ਤੇ ਸਰਕਾਰ ਵੀ ਜਿਹੜਾ ਹੈ ਉਹ ਕੋਈ ਬਹੁਤੀ ਵੱਡੀ ਮਦਦ ਜਿਹੜੀ ਹੈ ਵਪਾਰੀਆਂ ਵਾਸਤੇ ਜਿਹੜਾ ਹੈ ਉਹ ਨਹੀਂ ਕਰ ਰਹੀ।
ਆਉਣ ਵਾਲੇ ਟਾਈਮ 'ਚ ਜੋ ਪੰਜਾਬ ਦੀ ਹਰ ਲੈਵਲ ਦੀ ਪ੍ਰੋਬਲਮ ਹੈ ਇੰਟਾਇਰ ਫੈਕਟਰ 'ਚ, ਉਹਦੇ ਮੈਨੀਫੈਸਟੋ ਲਈ ਫੀਡਬੈਕ ਲੈਣਾ, ਓਪੀਨੀਅਨ ਲੈਣਾ, ਲੋਕਾਂ ਦੇ ਆਚਾਰ ਵਿਚਾਰ ਤੇ ਮੰਥਨ ਕਰਨਾ, ਆਪਸ 'ਚ ਲੋਕਾਂ ਦੀ ਡਿਸਕਸ਼ਨ ਕਰਕੇ ਕਿ ਐਕਚੁਅਲੀ ਅੱਜ ਦੇ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਲੋਕ ਕਿਉਂ ਫੈਡਅਪ ਨੇ, ਕਿਉਂ ਦੁਖੀ ਨੇ, ਚਾਹੁੰਦੇ ਕੀ ਨੇ।
ਇਹਨਾਂ ਨੇ ਕਿਹਾ ਵੀ ਆਪਾਂ ਨੇ 5-5 ਹਜ਼ਾਰ ਰੁਪਈਆ 6 ਮਹੀਨਿਆਂ ਨੂੰ ਪੈਸੇ ਦੇਣੇ ਨੇ, ਤੇ ਉੱਥੇ ਜਾ ਕੇ ਦੇਖਿਆ ਕੱਲ ਕਾਫੀ ਪੁਜਾਰੀ ਵੀ ਸੀਗੇ ਤੇ ਹੈਡ ਗ੍ਰੰਥੀ ਵੀ ਸੀਗੇ, ਸਾਰਿਆਂ ਨੂੰ ਚੈੱਕ ਦੇ ਕੇ ਆਏ।
ਨੌਜਵਾਨ ਸਰਪੰਚ ਜਿਹੜਾ ਹੈਗਾ ਉਹ ਗੋਲੀਆਂ ਮਾਰ ਕੇ ਦਿਨ ਦਿਹਾੜੇ ਮਾਰਤਾ ਹੈ ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ 2 ਤੋਂ ਲੈ ਕੇ 3 ਮਰਡਰ ਹੋ ਰਹੇ ਹੈ।
ਪ੍ਰਧਾਨ ਜੀ ਹੁਣ ਜਿਸ ਤਰ੍ਹਾਂ ਆਪਣੇ ਪੰਜਾਬ ਦਾ ਵਿਜ਼ਨ ਬਣਾ ਰਹੇ ਨੇ, ਉਸ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਪਾਉਣ ਵਾਸਤੇ ਉਹਨਾਂ ਨੇ ਜੋ ਗੱਲਾਂ ਲੋਕਾਂ ਦੀਆਂ ਸੀ, ਵਪਾਰੀਆਂ ਦੇ ਸੀ, ਉਹਨਾਂ ਨੇ ਉਹ ਗੱਲਾਂ ਆਪਣੀਆਂ ਅੱਜ ਖੋਲ੍ਹ ਕੇ ਪ੍ਰਧਾਨ ਸਾਹਿਬ ਨਾਲ ਤੇ ਰੱਖੜਾ ਸਾਹਿਬ ਨਾਲ ਖੋਲ੍ਹ ਕੇ, ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਨੇ। ਵੱਡੀ ਇੰਡਸਟਰੀ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਨੇ।
ਆਉਣ ਵਾਲੇ ਟਾਈਮ 'ਚ ਜਿਹੜੀ ਪਬਲਿਕ ਨੂੰ ਡਿਫਿਕਲਟੀ ਹੈ, ਉਹ ਮੈਨੀਫੈਸਟੋ ਦਾ ਪਾਰਟ ਬਣੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਸੋਸ਼ਲ ਜਸਟਿਸ ਹੈ, ਚਾਹੇ ਲਾਅ ਐਂਡ ਆਰਡਰਸ ਹੈ, ਚਾਹੇ ਇੰਪਲੋਇਮੈਂਟ ਹੈ, ਚਾਹੇ ਕਿਸੇ ਤਰੀਕੇ ਨਾਲ ਜੋ ਵੀ ਲੋਕਾਂ ਨੂੰ ਡਿਫਿਕਲਟੀਜ਼ ਤੁਸੀਂ ਫੇਸ ਕਰ ਰਹੇ ਹੋ, ਉਹਨਾਂ ਨੂੰ manifesto the part and parcel ਬਣਾਵਾਂਗੇ।
ਤੇ ਘੱਟੋ ਘੱਟ ਸਰਕਾਰਾਂ ਨੂੰ ਜਿਹੜਾ ਹੈ ਉਹ ਗਰੰਟੀ ਦੇਣੀ ਚਾਹੀਦੀ। ਜ਼ਿੰਦਗੀ ਦੀ ਗਰੰਟੀ ਤਾਂ ਸਰਕਾਰਾਂ ਦੇਣ, ਚਲੋ ਵਿਕਾਸ ਜਿਹੜਾ ਹੈਗਾ ਨਹੀਂ ਕਰਦੀਆਂ ਨਾ ਕਰਨ, ਵਿਕਾਸ ਬਿਨਾਂ ਅਸੀਂ ਜਿਉਂਦੇ ਰਹਿ ਲਾਂਗੇ, ਪਰ ਗੋਲੀਆਂ ਮਾਰ ਕੇ ਜਿਹੜੇ ਮਾਰੇ ਜਾ ਰਹੇ ਆ ਇਹ ਬਹੁਤ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ।
ਦੋਨਾਂ ਸਰਕਾਰਾਂ ਤੋਂ ਔਖੇ ਹੋ ਕੇ ਲੋਕਾਂ ਨੇ ਜਦੋਂ ਬਦਲਾਅ ਲਿਆਂਦਾ, ਉਹ ਬਦਲਾਅ ਨੇ ਲੋਕ ਤਾਂ ਉਠਾਤੇ।
ਕਿ ਲੋਕ ਇਸ ਗੱਲ ਤੇ ਤੁਸੀਂ ਮੰਨਦੇ ਹੋ ਨਾ, ਦੇਖੋ ਸਰ, ਇਹ ਨਹੀਂ ਕਹਿ ਰਿਹਾ ਕਿ ਮੈਂ ਮੀਆਂ ਮਿੱਠੂ ਬਣ ਰਿਹਾ। ਫੋਰ ਐਗਜ਼ਾਮਪਲ, ਮੈਂ 30 ਸਾਲ ਐਜੂਕੇਸ਼ਨ ਫੀਲਡ 'ਚ ਲੱਖਾਂ ਬੱਚਿਆਂ ਨੂੰ ਪੜ੍ਹਾ ਕੇ ਜੇ ਮੇਰੇ ਜੈਸੇ ਸੇਵਾਦਾਰ ਨੂੰ, ਐਜੂਕੇਸ਼ਨਿਸਟ ਨੂੰ, ਇੰਟੈਲੈਕਚੁਅਲ ਨੂੰ ਜਾਂ ਸਾਫ ਸੁਥਰੇ ਚਿਹਰਿਆਂ ਨੂੰ ਅੱਗੇ ਲਿਆ ਰਹੇ ਨੇ, ਤਾਂ ਉਹ ਇਸ ਕਰਕੇ ਲਿਆ ਰਹੇ ਨੇ ਤਾਂ ਕਿ ਵਰਤੇ ਹੋਏ ਬੰਦੇ, ਜਿਨ੍ਹਾਂ ਨਾਲ ਲੋਕਾਂ ਨੇ ਜਿਨ੍ਹਾਂ ਨੂੰ ਪਰਖਿਆ ਹੋਵੇ, ਉਹ ਸ਼ਖਸੀਅਤ ਅੱਗੇ ਆਉਣ ਤਾਂ ਕਿ ਮੁੜ ਕੇ ਧੋਖਾ ਨਾ ਹੋਵੇ। ਜਿਸ ਉਮੀਦ ਨੂੰ ਲੈ ਕੇ ਪਾਰਟੀ ਚੱਲੀ ਹੈ, ਤਾਂ ਆਉਣ ਵਾਲੇ ਟਾਈਮ 'ਚ ਅਸੀਂ ਉਹ ਚੀਜ਼ਾਂ ਅੰਡਰਸਟੈਂਡ ਕਰਕੇ ਆਪਣੇ ਮੈਨੀਫੈਸਟੋ 'ਚ ਐਡ ਔਨ ਕਰੀਏ, ਤਾਂ ਕਿ ਕਿਉਂਕਿ ਇਮਾਨਦਾਰੀ ਨਾਲ, ਕਮਿਟਮੈਂਟ ਨਾਲ, ਬੜੇ ਬੜੇ ਜਿਹੜੇ ਮਾਹਿਰ ਨੇ, ਐਕਸਪਰਟਸ ਨੇ, ਸਾਰਿਆਂ ਦੇ ਕੋਆਪਰੇਸ਼ਨ ਨਾਲ ਇੱਕ ਲਿਟਰੇਚਰ ਤਿਆਰ ਹੋਵੇ, ਪਲੈਨਿੰਗ ਤਿਆਰ ਹੋਵੇ, ਉਸ ਪਲੈਨਿੰਗ ਪਿੱਛੇ ਇਮਾਨਦਾਰੀ ਹੋਵੇ, ਕਿਉਂਕਿ ਲੋਕ ਬੜੇ ਦੁਖੀ ਨੇ ਇਸ ਗੱਲ ਤੋਂ ਕਿ ਅੱਜ ਤੱਕ ਲੀਡਰਸ਼ਿਪ 'ਚ ਕਹਿ ਰਹੇ ਕੁਛ ਨੇ, ਕਰ ਕੁਛ ਰਹੇ ਨੇ, ਹੋ ਕੁਛ ਰਿਹਾ, ਬਣ ਕੁਛ ਰਿਹਾ, ਨਿਕਲ ਕੁਛ ਰਿਹਾ।
ਰੱਖੜਾ ਸਾਹਿਬ, ਸਮਾਣੇ 'ਚ ਪ੍ਰਧਾਨ ਸਾਹਿਬ ਪਹੁੰਚੇ ਨੇ, ਲੋਕਾਂ ਦੇ ਸੁਝਾਅ ਕਹਿੰਦੇ ਅੱਜ ਲਏ ਗਏ ਨੇ ਜੀ। ਕਿੱਦਾਂ ਦੇ ਸੁਝਾਅ ਦਿੱਤੇ ਨੇ ਤੇ ਕਿਸ ਤਰ੍ਹਾਂ ਦਾ ਅੱਗੇ ਮੈਨੀਫੈਸਟੋ ਹੋਏਗਾ ਪੰਜਾਬ ਦੇ?
ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਜੀ ਸਮਾਣੇ ਆਏ ਨੇ ਤੇ ਆ ਕੇ ਉਹਨਾਂ ਨੇ ਮੇਨ ਕੀ ਜਿਹੜੇ ਵਿਜ਼ਨਰੀ ਬੰਦੇ ਨੇ, ਸਿਆਣੇ ਬੰਦੇ ਨੇ, ਅੱਗਾਂ ਵਧੂ ਬੰਦੇ ਨੇ, ਵਪਾਰੀ ਨੇ ਤੇ ਵਿਦਵਾਨ ਨੇ, ਉਹਨਾਂ ਸਾਰਿਆਂ ਦੀ ਸਲਾਹ ਲਈ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ।
ਕੀ ਮੈਨੀਫੈਸਟੋ ਬਣਾਉਣਾ ਚਾਹੀਦਾ ਹੈ, ਕੀ ਵਿਜ਼ਨ ਡਾਕੂਮੈਂਟ ਹੋਣਾ ਚਾਹੀਦਾ ਹੈ, ਤਾਂ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਜਿੰਨਾ ਕੁਝ ਇਹਨਾਂ ਨੂੰ ਪਤਾ ਹੈ ਉਹ ਸ਼ਾਇਦ ਦੂਜਿਆਂ ਨੂੰ ਨਹੀਂ ਪਤਾ ਹੁੰਦਾ। ਇਹ ਆਪਣੇ ਪਿੰਡ ਦੇ ਹੰਢਾਉਂਦੇ ਨੇ। ਅਸੀਂ ਆਪਣੇ ਉਹ ਵਿਜ਼ਨ ਡਾਕੂਮੈਂਟ ਦੇ ਵਿੱਚ ਪਾ ਸਕੀਏ, ਚੋਣ ਮੈਨੀਫੈਸਟੋ ਦੇ ਵਿੱਚ ਪਾ ਸਕੀਏ, ਉਹਦੇ ਲਈ ਇਹ ਗਿਆਨੀ ਹਰਪ੍ਰੀਤ ਜੀ ਇੱਥੇ ਆਏ ਨੇ। ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜਾ ਚੋਣ ਮੈਨੀਫੈਸਟੋ ਬਣਾਉਣਾ ਜਾਂ ਵਿਜ਼ਨ ਡਾਕੂਮੈਂਟ ਬਣਾਉਣਾ, ਉਹ ਇਹਨਾਂ ਦੀਆਂ ਮੁਤਾਬਕ ਹੋਵੇ। ਮੈਨੂੰ ਪਤਾ ਹੈ ਪਿਛਲੀ ਵਾਰੀ ਆਹ ਕੌਟਸਪਿਨ ਆਪਣੇ ਕਿੰਨੇ ਲੱਗੀਆਂ ਨੇ, ਸਾਰਾ ਸਮਾਨ ਹੀ ਉਹਦੇ ਚ ਬੈਟ ਦੇ ਵਿੱਚ ਫਸ ਗਿਆ ਸੀਗਾ। ਉਹ ਟੈਲੀਫੋਨ ਕਰਕੇ ਗੱਲ ਕਰਕੇ ਫਿਰ ਕਿਤੇ ਬੈਟ ਕਢਾਉਣਾ ਪਿਆ।
25 ਕਰੋੜ ਰੁਪਇਆ।
ਤੇ ਇਹ ਚੀਜ਼ਾਂ ਆਟੋਮੈਟਿਕਲੀ ਹੋਣੀ ਚਾਹੀਦੀਆਂ ਨੇ, ਕਿਸੇ ਨੂੰ ਕਹਿਣ ਦੀ ਜਾਂ ਸੁਣਨ ਦੀ ਜਾਂ ਲੇਟ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਵਪਾਰੀ ਆਪਣੇ ਵਿੱਤ ਦੇ ਮੁਤਾਬਕ ਕੰਮ ਕਰ ਲੈਂਦਾ ਹੈ। ਫਿਰ ਜਦੋਂ ਉਹਨੂੰ ਪੈਸੇ ਵਾਪਸ ਮੁੜਦੇ ਨਹੀਂ, ਹੁਣ ਦਿੱਤੇ ਹੋਏ ਪੈਸੇ ਵਾਪਸ ਨਹੀਂ ਮੁੜਦੇ, ਫਿਰ ਉਹਨੂੰ ਬੜੀ ਵੱਡੀ ਕੰਮ ਕਰਨ ਦੀ ਵਿੱਚ ਪ੍ਰੋਬਲਮ ਆ ਜਾਂਦੀ ਹੈ। ਸੋ ਇਹ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਇਹ ਦਿੱਕਤਾਂ ਨੂੰ ਦੂਰ ਕਰਕੇ ਇੱਕ ਪਾਰਦਰਸ਼ੀ ਕੰਮ ਹੋਵੇ, ਕਿ ਕਿਸੇ ਦੀ ਸਿਫਾਰਸ਼ ਨਾ ਹੋਵੇ, ਕੋਈ ਰਿਸ਼ਵਤ ਨਾ ਹੋਵੇ, ਕੋਈ ਇੱਦਾਂ ਦੀ ਗੱਲ ਨਾ ਹੋਵੇ।
ਜੀ, ਹਰ ਹਰ ਪ੍ਰਭਾਵਿਤ ਇਲਾਕਿਆਂ 'ਚ ਜਥੇਦਾਰ ਸਾਹਿਬ ਤੇ ਤੁਸੀਂ ਗਏ ਹੋ ਜੀ, ਮਦਦ ਵੀ ਕੀਤੀ ਹੈ ਵੱਡੀ ਲੋਕਾਂ ਦੀ, ਉੱਤੇ ਕੀ ਕਹਿਣਾ?
ਦੇਖੋ, ਸਾਰੇ ਤਕਰੀਬਨ ਤਕਰੀਬਨ ਬਾਰਡਰ ਦੇ ਉੱਤੇ ਲੈ ਗਏ ਨੇ। ਮੈਂ ਤਾਂ ਜਿੱਥੇ ਜ਼ਿੰਦਗੀ 'ਚ ਕਦੇ ਗਿਆ ਵੀ ਨਹੀਂ ਸੀ ਨਾ, ਗਿਆਨੀ ਹਰਪ੍ਰੀਤ ਮੈਨੂੰ ਉੱਥੇ ਵੀ ਲੈ ਗਏ ਨੇ। ਉੱਥੇ ਮੇਰੇ ਖਿਆਲ 10 ਕਰਮ ਤੇ ਬਾਰਡਰ ਹੋਊਗਾ। ਬਹੁਤ ਗਰੀਬ ਲੋਕ ਨੇ ਤੇ ਉੱਥੇ ਇਹਨਾਂ ਦੀ ਸੋਚ ਸੀਗੀ ਕਿ ਆਪਾਂ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰ ਦੇ ਪੁਜਾਰੀ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਉੱਥੇ ਜ਼ਿਮੀਂਦਾਰਾਂ ਕੋਲ ਕੁਛ ਨਾ ਰਿਹਾ, ਉਹਨਾਂ ਨੂੰ ਵੀ ਕੀ ਦੇਣਗੇ ਉਹ। ਫਿਰ ਉਹਨਾਂ ਦੇ ਨਾਲ ਵੀ ਇਹਨਾਂ ਨੇ ਕਿਹਾ ਵੀ ਆਪਾਂ ਨੇ 5-5 ਹਜ਼ਾਰ ਰੁਪਈਆ 6 ਮਹੀਨੇ ਨੂੰ ਪੈਸੇ ਦੇਣੇ ਨੇ। ਤੇ ਉੱਥੇ ਜਾ ਕੇ ਦੇਖਿਆ ਕੱਲ੍ਹ ਕਾਫੀ ਪੁਜਾਰੀ ਵੀ ਸੀਗੇ ਤੇ ਹੈਡ ਗ੍ਰੰਥੀ ਵੀ ਸੀਗੇ, ਸਾਰਿਆਂ ਨੂੰ ਚੈੱਕ ਦੇ ਕੇ ਆਏ। ਸੋ ਕੋਸ਼ਿਸ਼ ਹੈ ਸਾਡੀ ਕਿ ਜਿੰਨਾ ਅਸੀਂ ਕਰ ਸਕਦੇ ਹਾਂ। ਦੇਖੋ, ਉੱਥੇ ਬਹੁਤ ਦੁਨੀਆ ਦੀਆਂ ਸੰਸਥਾਵਾਂ ਗਈਆਂ ਹੋਈਆਂ ਨੇ, ਹਰ ਬੰਦੇ ਦੀ ਮਦਦ ਕਰ ਰਿਹਾ। ਸੋ ਅਸੀਂ ਵੀ ਉਹਦੇ ਵਿੱਚ ਜਿਵੇਂ ਉਹ ਕਹਿੰਦੇ ਨੇ ਵੀ ਚਿੜੀ ਆਪਣੀ ਚੁੰਝ ਨਾਲ ਅੱਗ ਬੁਝਾ ਰਹੀ ਸੀ ਜੰਗਲ ਦੇ ਵਿੱਚੋਂ, ਉਹਨੂੰ ਕਿਸੇ ਨੇ ਪੁੱਛਿਆ ਕਿ ਵੀ ਤੇਰੀ ਜੀ ਅੱਗ ਬੁਝਾਉਣ ਨਾਲ ਕੀ ਹੋ ਜਾਊਗਾ? ਉਹ ਕਹਿੰਦੀ ਮੇਰਾ ਨੰਬਰ ਘੱਟੋ ਘੱਟ ਇਹ ਹੋਣਾ ਚਾਹੀਦਾ, ਮੈਂ ਅੱਗ ਬੁਝਾਉਣ ਆਇਆ ਸੀ, ਅੱਗ ਲਾਉਣ ਆਇਆ ਨਹੀਂ ਸੀ। ਸੋ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਦਦਗਾਰ ਦੇ ਵਿੱਚ ਨਾ ਆਵੇ, ਸਾਡਾ ਇਹ ਨਾ ਹੋਵੇ ਖਰਾਬ ਕਰਨਾ ਤੇ ਨਾ ਹੋਵੇ। ਬਹੁਤ ਧੰਨਵਾਦ।
ਠੀਕ ਹੈ ਜੀ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਉਹਨਾਂ ਨੇ ਉਪਰਾਲਾ ਕੀਤਾ ਕਿ ਸਮਾਜ ਦੇ ਵਿੱਚ ਜਿੰਨੇ ਵੀ ਸਾਡੇ ਵਪਾਰੀ ਭਰਾ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਕ ਮੀਟਿੰਗ ਜਿਹੜੀ ਹੈ ਅਰੇਂਜ ਕੀਤੀ ਹੈ। ਵਪਾਰੀਆਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿੱਥੇ ਪੰਜਾਬ ਦੇ ਕਿਸਾਨ ਬੜੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਮਜ਼ਦੂਰ ਉਸ ਤੋਂ ਵੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਉੱਥੇ ਵਪਾਰੀ ਵੀ ਸਮੱਸਿਆਵਾਂ ਦਾ, ਦਿੱਕਤਾਂ ਦਾ ਬਹੁਤ ਵੱਡਾ ਸਾਹਮਣਾ ਕਰ ਰਹੇ ਹੈ। ਕਿਸੇ ਵੀ ਸਟੇਟ ਦੀ ਉੱਨਤੀ ਦੇ ਵਿੱਚ ਕਿਸਾਨੀ ਆਪਣਾ ਯੋਗਦਾਨ ਪਾਉਂਦੀ ਹੈ ਤੇ ਵਪਾਰ ਵੀ ਜਿਹੜਾ ਉਹ ਬਰਾਬਰ ਦਾ ਯੋਗਦਾਨ ਪਾਉਂਦਾ ਹੈ। ਤੇ ਅੱਜ ਟ੍ਰੇਡ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਖਤਮ ਹੀ ਹੋ ਗਿਆ ਲਗਭਗ।
ਆਨਲਾਈਨ ਸ਼ਾਪਿੰਗ ਨੇ ਬਹੁਤ ਵੱਡਾ ਵਪਾਰੀਆਂ ਦਾ ਨੁਕਸਾਨ ਕੀਤਾ ਹੈਗਾ ਤੇ ਸਰਕਾਰ ਵੀ ਜਿਹੜਾ ਹੈ ਉਹ ਕੋਈ ਬਹੁਤੀ ਵੱਡੀ ਮਦਦ ਜਿਹੜੀ ਹੈ ਵਪਾਰੀਆਂ ਵਾਸਤੇ ਜਿਹੜਾ ਹੈ ਉਹ ਨਹੀਂ ਕਰ ਰਹੀ, ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅੱਜ ਜਿਹੜਾ ਵਿਚਾਰਨ ਲਈ।
ਪ੍ਰਧਾਨ ਜੀ, ਸਮਾਣਾ ਦੇ ਵਿੱਚ ਟਰੱਕ ਯੂਨੀਅਨ ਬਣੀ ਹੈ, ਚਾਰ ਵਾਰ ਜਿਹੜੇ ਹੁਣ ਪ੍ਰਧਾਨ ਨੇ ਬਦਲ ਚੁੱਕੇ ਨੇ। ਉਸ ਦਿਨ ਪਹਿਲਾਂ ਵੀ ਪ੍ਰਧਾਨ ਧੱਕੇ ਨਾਲ ਥੋਪੇ ਗਏ ਸੀ, ਉਹਦੇ ਵਿੱਚ ਅੱਜ ਇੱਕ ਫਿਰ ਅਸਤੀਫਾ ਦੇ ਗਿਆ। ਲਗਾਤਾਰ ਜਿਹੜੇ ਹਾਲੇ ਤੱਕ ਡਰਾਈਵਰ ਨੇ ਉਹ ਚੋਰੀ ਗੱਡੀਆਂ ਭਰ ਰਹੇ ਨੇ।
ਪ੍ਰੈਸ ਵਾਲੇ ਤੁਸੀਂ ਉੱਥੇ ਰਹੋ ਕਦੇ ਮੇਰੇ ਨਾਲ।
ਇਹ ਲੋਕਲ ਸਮੱਸਿਆ ਹੈਗੀ ਹੈ ਸਮਾਣੇ ਦੀ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤੇ ਕਰਾਂਗੇ ਇੱਥੋਂ ਦੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਕਹਾਂਗੇ ਕਿ ਇਹਨਾਂ ਲੋਕਲ ਸਮੱਸਿਆ ਦੇ ਉੱਤੇ ਆਪਣਾ ਧਿਆਨ ਫੋਕਸ ਕਰਨ।
ਕਿਉਂਕਿ ਵਪਾਰੀ ਅੱਜ ਸਾਰੇ ਇਕੱਠੇ ਨੇ, ਉਹਨਾਂ 'ਚ ਡਰਾਈਵਰ ਬਹੁਤ ਜ਼ਿਆਦਾ ਨੇ।
ਬਿਲਕੁਲ ਬਿਲਕੁਲ, ਹਰ ਵਰਗ ਹੀ ਅੱਜ ਜਿਹੜਾ ਦੁਖੀ ਹੋਇਆ ਪਿਆ, ਚਾਹੇ ਉਹ ਮਜ਼ਦੂਰ ਹੈ, ਕਿਸਾਨ ਹੈ, ਵਪਾਰੀ ਹੈ, ਦੁਕਾਨਦਾਰ ਹੈ, ਡਰਾਈਵਰ ਹੈ, ਕੋਈ ਛੋਟੀਆਂ ਮੋਟੀਆਂ ਕੋਈ ਫੈਕਟਰੀਆਂ 'ਚ ਨੌਕਰੀਆਂ ਕਰਦੇ ਆ। ਹਰ ਵਰਗ ਜਿਹੜਾ ਇੱਕ ਆਪਣੀ ਆਪਣੀ ਅਲੱਗ-ਅਲੱਗ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਔਰ ਸਰਕਾਰਾਂ ਜਿਹੜੀਆਂ ਹੁੰਦੀਆਂ ਸਹਾਇਤਾ ਕਰਦੀਆਂ ਹੁੰਦੀਆਂ, ਪਰ ਸਰਕਾਰਾਂ ਵੱਲੋਂ ਕੋਈ ਸਹਾਇਤਾ ਜਿਹੜੀ ਹੈ ਮਿਲਦੀ। ਨੌਜਵਾਨ ਸਰਪੰਚ ਜਿਹੜਾ ਹੈਗਾ ਉਹ ਗੋਲੀਆਂ ਮਾਰ ਕੇ ਦਿਨ ਦਿਹਾੜੇ ਮਾਰਤਾ ਹੈ ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ 2 ਤੋਂ ਲੈ ਕੇ 3 ਮਰਡਰ ਹੋ ਰਹੇ ਹੈ ਤੇ ਜੇ ਕੋਈ ਸੌਖੀ ਰੋਟੀ ਖਾ ਰਿਹਾ ਹੈ ਤੇ ਉਹਨੂੰ ਫਿਰੌਤੀਆਂ ਵਾਲੇ ਜਿਹੜੇ ਟਿਕਣ ਨਹੀਂ ਦੇ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਮੈਂ ਪਹਿਲਾਂ ਵੀ ਕਿਹਾ ਹੈਗਾ ਕਿ 3 ਦਹਾਕੇ ਪਹਿਲਾਂ, 25-30 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਬਿਹਾਰ ਦੇ ਵਿੱਚ 2 ਰੁਪਈਏ 3 ਰੁਪਈਏ ਪਿੱਛੇ ਬੰਦਾ ਮਾਰਤਾ, ਤੇ ਅੱਜ ਪੰਜਾਬ ਦੇ ਵਿੱਚ ਪੈਸਿਆਂ ਲਈ, ਫੋਕੀ ਸ਼ੋਹਰਤ ਲਈ ਜਿਹੜਾ ਹੈ ਭਰ ਨੌਜਵਾਨ ਜਿਹੜੇ ਕਤਲ ਕੀਤੇ ਜਾ ਰਹੇ ਹੈ। ਤੇ ਘੱਟੋ ਘੱਟ ਸਰਕਾਰਾਂ ਨੂੰ ਜਿਹੜਾ ਹੈ ਉਹ ਗਰੰਟੀ ਦੇਣੀ ਚਾਹੀਦੀ। ਜ਼ਿੰਦਗੀ ਦੀ ਗਰੰਟੀ ਤਾਂ ਸਰਕਾਰਾਂ ਦੇਣ, ਚਲੋ ਵਿਕਾਸ ਜਿਹੜਾ ਹੈਗਾ ਨਹੀਂ ਕਰਦੀਆਂ, ਨਾ ਕਰਨ, ਵਿਕਾਸ ਬਿਨਾਂ ਅਸੀਂ ਜਿਉਂਦੇ ਰਹਿ ਲਾਂਗੇ, ਪਰ ਗੋਲੀਆਂ ਮਾਰ ਕੇ ਜਿਹੜੇ ਮਾਰੇ ਜਾ ਰਹੇ ਆ ਇਹ ਬਹੁਤ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ ਜੀ।
ਅੱਜ ਸਮਾਣਾ ਵਿਖੇ ਜੀ ਸਾਡੇ ਅਕਾਲੀ ਦਲ ਦੇ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਆਪਣਾ ਸਤੀ ਮੰਦਰ ਧਰਮਸ਼ਾਲਾ ਵਿਖੇ ਇੱਥੇ ਪਹੁੰਚੇ ਸੀ। ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ ਦੇ ਹੇਠ ਵਪਾਰੀ ਵਰਗ, ਦੁਕਾਨਦਾਰ, ਡਾਕਟਰ, ਬੁੱਧੀਜੀਵੀ, ਸੀਨੀਅਰ ਸਿਟੀਜ਼ਨ ਤੇ ਹੋਰ ਵੱਖ-ਵੱਖ ਛੋਟੇ ਤੋਂ ਬੜੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਬੁਲਾਇਆ ਹੋਇਆ ਸੀ, ਮੰਦਰਾਂ ਦੇ ਪੁਜਾਰੀਆਂ ਨੂੰ ਬੁਲਾਇਆ ਹੋਇਆ ਸੀ ਉਹਨਾਂ ਦੇ ਵਿਚਾਰ ਜਾਣਨ ਵਾਸਤੇ, ਕਿਉਂਕਿ ਆ 3.5 ਸਾਲਾਂ ਦੇ ਵਿੱਚ ਤੇ ਪਿਛਲੇ 5 ਸਾਲ ਕਾਂਗਰਸ ਦੇ ਵਿੱਚ ਜੋ ਲੋਕਾਂ ਨੇ ਸੰਤਾਪ ਝੱਲਿਆ ਉਹ ਬਹੁਤ ਦੁਖੀ ਸੀ, ਕਿਉਂਕਿ ਅਕਾਲੀ ਦਲ ਨੇ ਸਹੂਲਤਾਂ ਦਿੱਤੀਆਂ ਨੇ ਜਦੋਂ ਵੀ ਦਿੱਤੀਆਂ ਨੇ। ਸੋ ਅੱਜ ਉਹ ਆਪਣੇ ਦੁੱਖੜੇ ਸੁਣਾਉਣ ਵਾਸਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਪ੍ਰਧਾਨ ਸਾਹਿਬ ਨੂੰ ਇੱਕ ਵਾਰ ਬੁਲਾਓ। ਤੋ ਪ੍ਰਧਾਨ ਜੀ ਹੁਣ ਜਿਸ ਤਰ੍ਹਾਂ ਆਪਣੇ ਪੰਜਾਬ ਦਾ ਵਿਜ਼ਨ ਬਣਾ ਰਹੇ ਨੇ, ਉਸ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਪਾਉਣ ਵਾਸਤੇ ਉਹਨਾਂ ਨੇ ਜੋ ਗੱਲਾਂ ਲੋਕਾਂ ਦੀਆਂ ਸੀ, ਵਪਾਰੀਆਂ ਦੇ ਸੀ, ਉਹਨਾਂ ਨੇ ਉਹ ਗੱਲਾਂ ਆਪਣੀਆਂ ਅੱਜ ਖੋਲ ਕੇ ਪ੍ਰਧਾਨ ਸਾਹਿਬ ਨਾਲ ਤੇ ਰੱਖੜਾ ਸਾਹਿਬ ਨਾਲ ਖੋਲ ਕੇ, ਦਿਲ ਖੋਲ ਕੇ ਗੱਲਾਂ ਕੀਤੀਆਂ ਨੇ। ਵੱਡੀ ਇੰਡਸਟਰੀ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ ਨੇ, ਜਿਹੜੇ ਆਪਣੇ ਪੁਜਾਰੀ ਸੀ, ਆਪਣੇ ਕੀ ਕਹਿੰਦੇ ਨੇ ਉਹਨਾਂ ਨੂੰ, ਸ਼ਾਸਤਰੀ ਸੀ, ਕਥਾਵਾਚਕ ਸੀ, ਵੈਦਿਕ ਦੇ ਜਿਹੜੇ ਵੈਦਿਕ ਧਰਮ ਦੇ ਜਿਹੜੇ ਮੇਨ ਆਗੂ ਨੇ, ਉਹਨਾਂ ਨੇ ਵੀ ਆਪਣੇ ਆਪਣੇ ਵਿਚਾਰ ਰੱਖੇ ਨੇ ਜੋ ਕਥਾ ਵਿਚਾਰਾਂ ਕਰਦੇ ਨੇ। ਜਿਹੜੇ ਬ੍ਰਾਹਮਣ ਮੰਦਰਾਂ 'ਚ ਸੇਵਾ ਕਰਦੇ ਨੇ, ਉਹ ਚਾਹੁੰਦੇ ਨੇ ਵੀ ਜਿਸ ਤਰ੍ਹਾਂ ਪਾਠੀ ਸਿੰਘਾਂ ਨੂੰ ਸੇਵਾ ਫਲ ਦਿੱਤਾ ਜਾਂਦਾ ਹੈ, ਵੀ ਬ੍ਰਾਹਮਣਾਂ ਨੂੰ ਵੀ ਏਦਾਂ ਸਰਕਾਰ ਵੱਲੋਂ ਕੋਈ ਸੇਵਾ ਫਲ ਦਿੱਤਾ ਜਾਵੇ, ਉਹਨਾਂ ਦੀ ਇਹ ਡਿਮਾਂਡ ਸੀ। ਅੱਛਾ, ਵਪਾਰੀਆਂ ਦੀ ਡਿਮਾਂਡ ਸੀ ਵੀ ਸਾਰਿਆਂ ਨੂੰ ਜਿਹੜੀ ਇਹ ਮੁਫਤ ਵਾਲਾ ਕੰਮ ਹੈ ਵੀ ਇਹ ਬੰਦ ਹੋਣਾ ਚਾਹੀਦਾ, ਰੇਟ ਘੱਟ ਕਰ ਦਿਓ, ਬਿਜਲੀ ਦੇ ਕਰ ਦਿਓ, ਹੋਰ ਚੀਜ਼ਾਂ ਦੇ ਕਰ ਦਿਓ, ਵੀ ਰੇਟ ਘੱਟ ਕਰਕੇ ਉਹ ਚੀਜ਼ਾਂ ਸਾਨੂੰ ਦਿਓ। ਜਿਸ ਤਰ੍ਹਾਂ ਵਪਾਰੀਆਂ ਨੇ ਗੱਲਾਂ ਰੱਖੀਆਂ ਨੇ, ਟਰੱਕ ਯੂਨੀਅਨ ਵਾਲਿਆਂ ਨੇ ਰੱਖੀਆਂ ਨੇ, ਕੈਂਟਰ ਯੂਨੀਅਨ ਵਾਲਿਆਂ ਨੇ ਰੱਖੀਆਂ ਨੇ। ਜਿਸ ਤਰ੍ਹਾਂ ਹੁਣ ਪਹਿਲਾਂ ਕਦੇ ਅੱਜ ਤੱਕ ਦੇਖੇ ਨਹੀਂ ਸੀਗਾ ਵੀ ਟਰੱਕਾਂ ਔਰ ਕੈਂਟਰਾਂ ਦੇ ਵਿੱਚੋਂ 100-100 ਰੁਪਈਆ ਕੋਈ ਆਗੂ ਲੈਂਦਾ ਹੋਵੇ। ਇਹ ਬੜੇ ਸ਼ਰਮ ਦੀ ਗੱਲ ਹੈ, ਏਦਾਂ 100-100 ਰੁਪਈਆ ਟਰੱਕ ਜਦੋਂ ਵੀ ਕਿਸੇ ਦਾ ਨੰਬਰ ਪੈਂਦਾ 100 ਰੁਪਈਆ ਪਹਿਲਾਂ ਉੱਪਰ ਚੜਾਵਾ ਚੜ੍ਹਦਾ। ਬੜੇ ਸ਼ਰਮ ਦੀ ਗੱਲ ਹੈ, ਸਾਨੂੰ ਮਹਿਸੂਸ ਹੁੰਦਾ ਹੈ। ਇਹ 3.5 ਸਾਲ ਜੋ ਲਿਖਾਏ ਨੇ ਲੋਕਾਂ ਨੇ ਸੰਤਾਪ ਭੋਗਿਆ, ਪਰ ਸਵਾਦ ਸਾਨੂੰ ਵੀ ਆਇਆ ਤੇ ਸਵਾਦ ਲੋਕਾਂ ਨੂੰ ਵੀ ਆਇਆ ਇਸ ਗੱਲ ਦਾ, ਤੇ ਲੀਡਰਾਂ ਨੂੰ ਵੀ ਪਤਾ ਲੱਗਿਆ ਵੀ ਕੀ ਲੋਕ ਕੀ ਹੁੰਦੇ ਨੇ। ਦੋਨਾਂ ਸਰਕਾਰਾਂ ਤੋਂ ਔਖੇ ਹੋ ਕੇ ਲੋਕਾਂ ਨੇ ਜਦੋਂ ਬਦਲਾਅ ਲਿਆਂਦਾ, ਉਹ ਬਦਲਾਅ ਨੇ ਲੋਕ ਤੜਫਾਤੇ। ਇਸ ਕਰਕੇ ਦੋਨੇ ਪਾਸੇ ਜਿਵੇਂ ਕਹਿੰਦੇ ਨੇ ਜਦੋਂ ਦੋ ਹੱਥਾਂ ਨਾਲ ਤਾੜੀ ਵੱਜਦੀ ਆ, ਦੋਨੇ ਪਾਸੇ ਪਤਾ ਲੱਗ ਗਿਆ, ਉਹਨਾਂ ਤੋਂ ਲੋਕ ਦੁਖੀ ਹੋ ਗਏ ਨੇ ਤੇ ਹੁਣ ਲੋਕ ਦੁਬਾਰੇ ਅਕਾਲੀ ਸਰਕਾਰ ਨੂੰ ਚਾਹੁੰਦੇ ਨੇ। ਸਾਡੇ ਜਿਹੜੇ ਹਰਮਨ ਪਿਆਰੇ ਲੀਡਰ ਨੇ, ਦਾਨਵੀਰ ਨੇ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ, ਜਿਨ੍ਹਾਂ ਦੇ ਪਿਤਾ ਜੀ ਤੋਂ ਉਹਨਾਂ ਨੂੰ ਗੁੜ੍ਹਤੀ ਮਿਲੀ ਹੋਈ ਹੈ, ਸਰਦਾਰ ਕਰਤਾਰ ਸਿੰਘ ਜੀ, ਸੂਬੇਦਾਰ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਜੋ ਆਪਣਾ ਸੇਵਾ ਦੇ ਪੁਜਾਰੀ ਕਹਿ ਸਕਦੇ ਆਪਾਂ, ਉਹਨਾਂ ਨੇ ਐਡੇ ਬੜੇ ਦਾਨ ਦਿੱਤੇ ਨੇ। ਉਹਨਾਂ ਨੇ ਕਦੇ ਕੋਈ ਧਰਮ ਨਹੀਂ ਦੇਖਿਆ, ਹਿੰਦੂ ਧਰਮ, ਚਾਹੇ ਬਾਲਮੀਕੀ ਨੇ, ਚਾਹੇ ਮਿਸਤਰੀ ਨੇ, ਚਾਹੇ ਕੋਈ ਜ਼ਿਮੀਂਦਾਰ ਨੇ, ਹਰ ਇੱਕ ਤਰ੍ਹਾਂ ਦੇ ਸਾਰੇ ਪਾਸੇ। ਜਿਸ ਤਰ੍ਹਾਂ ਹੁਣ ਹੜ੍ਹਾਂ ਦੇ ਵਿੱਚ ਉਹਨਾਂ ਨੇ 10 ਕਰੋੜ ਰੁਪਈਆ ਆਪਣੇ ਆਪ ਹੱਥੀਂ ਜਾ ਕੇ ਵਰਕਰਾਂ ਨੂੰ ਲੈ ਕੇ ਵੰਡ ਰਹੇ ਨੇ, ਉਸ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੀ। ਔਰ ਸਮਾਣਾ ਹਲਕੇ ਨੂੰ ਇਹੋ ਜਿਹਾ ਲੀਡਰ ਸਾਨੂੰ ਮਿਲਿਆ, ਅਸੀਂ ਭਾਗਾਂ ਵਾਲੇ ਹਾਂ, ਵਡਭਾਗੇ ਹਾਂ, ਇਸ ਗੱਲ ਦੀ ਅਸੀਂ ਸਰਾਹਨਾ ਕਰਦੇ ਹਾਂ। ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਹਰ ਇੱਕ ਵਰਕਰ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
First of all, just media ਦਾ ਮੈਂ ਬੜਾ ਥੈਂਕਫੁਲ ਹਾਂ ਕਿ ਜਿਸ ਅਪਰੋਚ ਨੂੰ, ਜਿਸ ਉਦੇਸ਼ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ, ਜੋ ਕਿ ਪੁਨਰ ਸੁਰਜੀਤੀ ਹੈ, ਉਹਨਾਂ ਦੇ ਆਨਰੇਬਲ ਰਿਸਪੈਕਟਡ ਆਦਰਨੀय ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਇਸ ਇਲਾਕੇ ਦੀ ਸ਼ਾਨ, ਜ਼ਿਲ੍ਹਾ ਪਟਿਆਲਾ ਤੇ ਸਮਾਣਾ ਸਾਬਕਾ ਮਿਨਿਸਟਰ ਸੁਰਜੀਤ ਸਿੰਘ ਰੱਖੜਾ ਜੀ ਤੇ ਉਹਨਾਂ ਦੇ ਨਾਲ ਪੂਰੀ ਇੰਟਾਇਰ ਟੀਮ ਤੇ ਲੋਕਲ ਆਰਗੇਨਾਈਜ਼ਰ ਜਿਹੜੇ ਸੀ, ਉਸ ਚਾਹੇ ਕਪੂਰਚੰਦ ਬਾਂਸਲ ਸੀ, ਚਾਹੇ ਮੋਦਗਿਲ ਸਾਹਿਬ ਸੀ, ਤੇ ਕਹਿਣ ਦਾ ਮਤਲਬ ਪੂਰੀ ਟੀਮ ਅੱਜ ਇਹਦਾ ਜਿਹੜਾ ਸਭ ਤੋਂ first of all main aim and objective sir ਇਹ ਸੀ ਕਿ this is a new beginning. ਇਹ ਨਿਊ ਬਿਗਨਿੰਗ ਚ ਜਿਹੜੀ ਨਿਊ ਪਾਰਟੀ ਹੈ, ਨਵੀਂ ਅਪਰੋਚ ਹੈ, ਨਵੀਂ ਇਹਨਾਂ 'ਚ ਜਜ਼ਬਾ ਹੈ। ਤੋ ਜੋ ਵਿਜ਼ਨ ਡਾਕੂਮੈਂਟਸ ਹੈ ਜਾਂ ਆਉਣ ਵਾਲੇ ਟਾਈਮ 'ਚ ਜੋ ਪੰਜਾਬ ਦੀ ਹਰ ਲੈਵਲ ਦੀ ਪ੍ਰੋਬਲਮ ਹੈ ਇੰਟਾਇਰ ਫੈਕਟਰ 'ਚ, ਉਹਦੇ ਮੈਨੀਫੈਸਟੋ ਲਈ ਫੀਡਬੈਕ ਲੈਣਾ, ਓਪੀਨੀਅਨ ਲੈਣਾ, ਲੋਕਾਂ ਦੇ ਆਚਾਰ ਵਿਚਾਰ ਤੇ ਮੰਥਨ ਕਰਨਾ, ਆਪਸ 'ਚ ਲੋਕਾਂ ਦੀ ਡਿਸਕਸ਼ਨ ਕਰਕੇ ਕਿ ਐਕਚੁਅਲੀ ਅੱਜ ਦੇ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਲੋਕ ਕਿਉਂ ਫੈਡਅਪ ਨੇ, ਕਿਉਂ ਦੁਖੀ ਨੇ, ਚਾਹੁੰਦੇ ਕੀ ਨੇ, ਤੇ ਇਨ ਫਿਊਚਰ ਜਿਹੜੀ ਪਲਾਨ ਬਣਾਉਣੀ ਹੈ, ਚਾਹੇ ਉਹ ਡਿਵੈਲਪਮੈਂਟ ਦੀ ਹੈ, ਚਾਹੇ ਲਾਅ ਐਂਡ ਆਰਡਰ ਦੀ ਹੈ, ਚਾਹੇ ਇਕਨੋਮਿਕ ਰਿਫਾਰਮਸ ਦੀ ਹੈ, ਚਾਹੇ ਸੋਸ਼ਲ ਜਸਟਿਸ ਦੀ ਹੈ, ਚਾਹੇ ਧਰਮਾਂ ਦੀ ਪ੍ਰੋਟੈਕਸ਼ਨਸ ਤੇ ਆਪਸਦਾਰੀ ਦੀ ਹੈ, ਮਤਲਬ ਹਰ ਐਂਗਲ ਨਾਲ ਜਿਹੜੇ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨਿਊ ਸੁਰਜੀਤੀ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ, ਤੇ ਉਹ ਇਸ ਪਲਾਨ ਨਾਲ ਹਰ ਸ਼ਹਿਰ ਜਾ ਕੇ, ਹਰ ਇਲਾਕੇ 'ਚ ਜਾ ਕੇ, ਜਿਵੇਂ ਅੱਜ ਸਮਾਣੇ 'ਚ ਆਏ ਨੇ, ਕਿਉਂਕਿ ਰੱਖੜਾ ਸਾਹਿਬ ਦਾ ਆਪਣਾ ਇਲਾਕਾ ਹੈ, ਉਹ ਉਹਨਾਂ ਨੂੰ ਉਰੇ ਲੈ ਕੇ ਆਏ ਤੇ ਲੋਕਾਂ ਦਾ ਫੀਡਬੈਕ ਲੈਣਾ, ਚਾਹੇ ਉਹ ਇੰਟੈਲੈਕਚੁਅਲ ਨੇ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਸ਼ਾਪਕੀਪਰ ਨੇ, ਚਾਹੇ ਸਰ ਜੀ ਸੀਨੀਅਰ ਸਿਟੀਜ਼ਨ ਨੇ, ਚਾਹੇ ਕੋਈ ਅਰਥ ਸ਼ਾਸਤਰੀ ਹੈ, ਚਾਹੇ ਕੋਈ ਟੀਚਿੰਗ ਫੈਕਲਟੀ ਹੈ, ਚਾਹੇ ਹੈਲਥ ਡਿਪਾਰਟਮੈਂਟ ਦੇ ਡਾਕਟਰਸ ਨੇ, everywhere just they want to get the information ਕਿ ਸਰ ਸਾਨੂੰ ਗਰਾਊਂਡ ਰਿਐਲਿਟੀ ਪਤਾ ਲੱਗੇ, ਤਾਂ ਕਿ ਜਿਸ ਉਮੀਦ ਨੂੰ ਲੈ ਕੇ ਪਾਰਟੀ ਚੱਲੀ ਹੈ, ਤਾਂ ਆਉਣ ਵਾਲੇ ਟਾਈਮ 'ਚ ਅਸੀਂ ਉਹ ਚੀਜ਼ਾਂ ਅੰਡਰਸਟੈਂਡ ਕਰਕੇ ਆਪਣੀ ਮੈਨੀਫੈਸਟੋ 'ਚ ਐਡ ਔਨ ਕਰੀਏ, ਤਾਂ ਕਿ ਕਿਉਂਕਿ ਇਮਾਨਦਾਰੀ ਨਾਲ, ਕਮਿਟਮੈਂਟ ਨਾਲ, ਬੜੇ ਬੜੇ ਜਿਹੜੇ ਮਾਹਿਰ ਨੇ, ਐਕਸਪਰਟਸ ਨੇ, ਸਾਰਿਆਂ ਦੇ ਕੋਆਪਰੇਸ਼ਨ ਨਾਲ ਇੱਕ ਲਿਟਰੇਚਰ ਤਿਆਰ ਹੋਵੇ, ਪਲੈਨਿੰਗ ਤਿਆਰ ਹੋਵੇ, ਉਸ ਪਲੈਨਿੰਗ ਪਿੱਛੇ ਇਮਾਨਦਾਰੀ ਹੋਵੇ, ਕਿਉਂਕਿ ਲੋਕ ਬੜੇ ਦੁਖੀ ਨੇ ਇਸ ਗੱਲ ਤੋਂ ਕਿ ਅੱਜ ਤਾਈਂ ਲੀਡਰਸ਼ਿਪ 'ਚ ਕਹਿ ਰਹੇ ਕੁਛ ਨੇ, ਕਰ ਕੁਛ ਰਹੇ ਨੇ, ਹੋ ਕੁਛ ਰਿਹਾ, ਬਣ ਕੁਛ ਰਿਹਾ, ਨਿਕਲ ਕੁਛ ਰਿਹਾ। ਤਾਂ ਉਸ ਸੋਚ ਨੂੰ ਕਿ ਲੋਕਾਂ ਨੂੰ ਕਿਵੇਂ ਅਸੀਂ ਇਤਬਾਰ ਦਈਏ, ਤੇ ਲੇਕਿਨ ਉਸ ਇਤਬਾਰੀ 'ਚ ਸਭ ਤੋਂ ਬੜਾ ਲਾਈਵ ਐਗਜ਼ਾਮਪਲ ਇਸ ਇਲਾਕੇ ਦੀ ਸ਼ਾਨ ਸਰਦਾਰ ਸੁਰਜੀਤ ਸਿੰਘ ਰੱਖੜਾ ਨੇ ਤੇ ਉਹਨਾਂ ਦੇ ਨਾਲ ਜਿਨ੍ਹਾਂ ਦੀ ਸਰਪ੍ਰਸਤੀ ਤੇ ਲੀਡਰਸ਼ਿਪ ਸਾਡੇ ਰਿਲੀਜੀਅਸ, ਸੋਸ਼ਲ ਔਰ ਇੱਕ ਪਰਸਨੈਲਿਟੀ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੇ। ਤੇ ਮੈਂ ਵੀ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਤੇ ਮੈਂ ਇਸ ਪਾਰਟੀ ਨੂੰ ਜੁਆਇਨ ਕਰਿਆ ਤੇ ਪਾਰਟੀ ਨੇ ਮੇਰੇ ਪਿਛਲੇ 25, 27, 28 ਸਾਲ ਦੇ ਕੰਟਰੀਬਿਊਸ਼ਨ ਨੂੰ ਦੇਖਦੇ ਹੋਏ ਮੈਨੂੰ ਰਿਸਪੌਂਸਿਬਿਲਟੀ ਤੇ ਮਾਨ ਸਨਮਾਨ ਦਿੱਤਾ ਹੈ ਕਿ ਗਵਰਨਿੰਗ ਬਾਡੀ ਦਾ ਇੱਕ ਮੈਂਬਰ ਸਟੇਟ ਲੈਵਲ ਤੇ ਆਨਰ ਕਰਕੇ ਰਿਸਪੌਂਸਿਬਿਲਟੀ ਦਿੱਤੀ ਹੈ। ਮੇਰੀ ਕੋਸ਼ਿਸ਼ ਹੋਵੇਗੀ ਕਿ ਇਸ ਪਾਰਟੀ ਦੇ ਬਿਹਤਰੀ ਵਾਸਤੇ, ਡਿਵੈਲਪਮੈਂਟ ਵਾਸਤੇ, ਲੋਕਾਂ ਨੂੰ ਅਵੇਅਰਨੈਸ ਦੇਣ ਵਾਸਤੇ corner meeting, door to door, general meetings, through media, ਇੱਕ ਜਿਹੜੀ ਇਹ ਨਵੀਂ ਸੋਚ, ਨਵੀਂ ਅਪਰੋਚ ਤੇ ਨਵੀਂ ਪਾਰਟੀ ਇੱਕ ਬੀੜਾ ਉਠਾਇਆ ਹੈ, ਇਸ ਬੀੜੇ 'ਚ ਅਸੀਂ ਕਿਸ ਤਰੀਕੇ ਨਾਲ ਲੋਕਾਂ ਦਾ ਵਿਸ਼ਵਾਸ ਬਣਾਈਏ, ਐਗਜ਼ਾਮਪਲ ਬਣੀਏ, ਰੋਲ ਮਾਡਲ ਬਣੀਏ, ਤਾਂ ਕਿ ਸਾਫ ਸੁਥਰੀ ਛਵੀ ਵਾਲੇ ਲੋਕ, ਕਿਉਂਕਿ ਜ਼ਰੂਰਤ ਇਸ ਗੱਲ ਦੀ ਹੈ, ਪਾਰਟੀਆਂ ਤਾਂ ਬਹੁਤ ਨੇ, ਜਿਹੜੀ ਪਰਸਨੈਲਿਟੀ ਹੈ ਉਸ ਤੇ ਇਤਬਾਰ ਕਿਵੇਂ ਕਰੀਏ, ਉਹ ਪਰਖੀ ਹੋਈ ਹੋਵੇ। ਉਸ ਉਮੀਦ 'ਚ ਤੁਸੀਂ ਦੇਖੋ ਦੋਨੋਂ ਹੀ ਪਰਸਨੈਲਿਟੀਆਂ ਚਾਹੇ ਈਵਨ ਕਿ ਡੀਟੀਓ ਸਾਹਿਬ ਹੈ, ਉਹ ਵੀ ਐਮਐਲਏ ਰਹਿ ਚੁੱਕੇ ਨੇ, ਮਿਸਿਸ ਲੁੰਬਾ। ਰਖੜਾ ਸਾਹਿਬ ਪਿਛਲੇ 20 ਸਾਲ ਤੋਂ ਇਸ ਇਲਾਕੇ ਦੀ ਸ਼ਾਨ ਤੇ ਡਿਵੈਲਪਮੈਂਟ ਦੀ ਐਗਜ਼ਾਮਪਲ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੰਜਾਬ 'ਚ ਪਿਛਲੇ 15 ਸਾਲ ਤੋਂ ਸ੍ਰੀ ਅਕਾਲ ਸਾਹਿਬ ਦੀ ਜਥੇਦਾਰੀ, ਚਾਹੇ ਦਮਦਮੀ ਟਕਸਾਲ ਦਮਦਮੀ ਸਾਹਿਬ ਦਾ ਚਾਹੇ ਉਹ ਸੇਵਾ, ਤੇ ਉਸ ਤਰੀਕੇ ਨਾਲ ਰਿਲੀਜੀਅਸ ਵੀ, ਸੋਸ਼ਲ ਵੀ ਔਰ ਇੱਕ ਪਰਸਨੈਲਿਟੀ ਜਿਸ ਤੇ ਵਿਸ਼ਵਾਸ ਤੇ ਇਤਬਾਰ ਕਰਿਆ ਜਾ ਸਕਦਾ ਹੈ, ਉਸ ਪਾਰਟੀ 'ਚ ਅਸੀਂ ਆਪ ਵੀ ਇੱਕ ਵਰਕਰ ਬਣ ਕੇ ਇੱਕ ਉਸ ਕਾਫਲੇ 'ਚ ਸ਼ਾਮਿਲ ਹੋ ਕੇ ਇੱਕ ਕਮਿਟਮੈਂਟ ਲੈ ਕੇ ਉਸੀ ਐਫਰਟਸ ਨਾਲ ਇੱਕ ਛੋਟੀ ਜਿਹੀ ਮੀਟਿੰਗ ਕਰੀ ਹੈ। ਉਸ ਮੀਟਿੰਗ 'ਚ ਤਾਂ ਕਿ ਲੋਕ ਡਿਸਕਸ਼ਨ ਕਰਨ, ਲੋਕ ਆਪਸ 'ਚ ਸ਼ੇਅਰ ਕਰਨ ਕਿ ਕੀ ਪੋਸੀਬਲ ਹੋ ਸਕਦਾ ਹੈ ਔਰ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਐਡ ਔਨ ਕਰਕੇ ਲੋਕਾਂ ਨੂੰ ਨਾਲ ਜੋੜੀਏ, ਲੋਕਾਂ ਦਾ ਓਪੀਨੀਅਨ ਨਾਲ ਲਈਏ ਔਰ ਇਸ ਪਾਰਟੀ ਦੀ ਜਿੱਤ ਵਾਸਤੇ, ਅਚੀਵਮੈਂਟ ਵਾਸਤੇ, ਟਰਸਟ ਵਾਸਤੇ ਐਡ ਔਨ ਕਰਕੇ ਲੋਕਾਂ ਦਾ ਸਾਥ ਲਈਏ ਤਾਂ ਕਿ ਅਸੀਂ ਕਾਮਯਾਬ ਹੋ ਸਕੀਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸਮਾਣੇ 'ਚ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਵਰੁਣ ਕੁਮਾਰ ਕਾਂਸਲ, ਬੁਲਾਰਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ। ਅਸੀਂ ਹਲਕੇ ਸ਼ਤਰਾਣੇ ਤੋਂ ਸਰਦਾਰ ਕਰਨ ਸਿੰਘ ਡੀਟੀਓ ਸਾਹਿਬ, ਉਹਨਾਂ ਦੀ ਅਗਵਾਈ 'ਚ ਅਸੀਂ ਅੱਜ ਇੱਥੇ ਹਿੰਦੂਆਂ ਨੇ ਸ਼ਮੂਲੀਅਤ ਕੀਤੀ ਹੈ ਸਮਾਣੇ 'ਚ। ਤੇ ਅਸੀਂ ਜਿਹੜਾ ਹੈ ਮੈਨੀਫੈਸਟੋ 'ਚ ਅਸੀਂ ਆਪਣੇ ਜਿਹੜੇ ਵਰਗ ਬਾਰੇ ਦੱਸਿਆ ਪਾਰਟੀ ਪ੍ਰਧਾਨ ਨੂੰ ਵੀ ਜਿਹੜਾ ਮੈਨੀਫੈਸਟੋ ਹੈ ਉਹ 'ਚ ਸਾਡੇ ਜਿਹੜੀਆਂ ਕੁਝ ਮੰਗਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਜਿਹੜੇ ਸਾਡੇ ਅਗਰਵਾਲ ਪਰਿਵਾਰ ਬਹੁਤ ਹੀ ਕੁਝ ਗਰੀਬੀ ਰੇਖਾ 'ਚ ਪਰਿਵਾਰ ਨੇ, ਜਿਨ੍ਹਾਂ ਦੀ ਕੋਈ ਸਰਕਾਰ ਕਦੇ ਕੋਈ ਸਰਕਾਰ ਨੇ ਕਦੇ ਬਾਂਹ ਨਹੀਂ ਫੜੀ, ਤਾਂ ਵੀ ਉਹਨਾਂ ਦੀ ਇਸ ਪਾਰਟੀ ਬਾਂਹ ਫੜੂਗੀ।